ਬ੍ਰਾਹਮਣਾਂ ਦੇ ਕਹੇ ਮੁਤਾਬਕ ਚੱਲਣਗੇ।
ਬੇਮੁਖ ਸਿੱਖ ਤਬ ਹੀ ਦੁਖ ਲਹੈ।
ਬੇਮੁਖ ਹੋਏ ਦੁੱਖ ਸਹਿਣਗੇ। ਤੇ ਮਹਾਰਾਜ ਕਹਿੰਦੇ, ਮੈਂ ਉੱਥੇ ਇਸਤਰੀ ਉਹਦੇ ਸਿਰ ਤੇ ਚੜ੍ਹ ਕੇ ਬੈਠੀ। ਕਿੱਡੀ ਕਮਾਲ ਦੀ ਗੱਲ ਕਹੀ। ਜਦੋਂ ਆਦਮੀ ਆਪ ਕਾਣਾ ਹੋ ਗਿਆ, ਘਰ ਦੇ ਵਿੱਚ ਕੋਈ ਮਾੜਾ ਕੰਮ ਕਰ ਬੈਠਾ, ਤੇ ਇਸਤਰੀ ਫਿਰ ਉਹਦੇ ਘਰ ਸਿਰ ਤੇ ਬੈਠ ਕੇ ਉਹਦਾ ਇਨਸਾਫ ਕਰੇਗੀ, ਉਹ ਮੇਰੀ ਚੱਲੇਗੀ। ਮਹਾਰਾਜ ਪਾਤਸ਼ਾਹ ਕਹਿੰਦੇ ਆ ਕਿ ਇਸਤਰੀ ਸਭ ਅੱਗੇ ਆਣ ਕੇ ਫਿਰ ਬੰਦੇ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕਰੇਗੀ।
ਸਿੱਖਣੀਆਂ ਗਣ ਭ੍ਰਿਤਿਉ ਨ ਚਾਹੈ।
ਪਾਤਸ਼ਾਹ ਕਹਿੰਦੇ, ਵੇਖੋ, ਗੱਲਾਂ ਸਮੇਂ ਨਾਲ ਸੱਚ ਨੇ। ਇਸਤਰੀਆਂ ਕੀ ਕਰਦੀਆਂ? ਆਪਣੇ ਭਰਤਾਂ ਵੇਲੇ ਪਤੀਆਂ ਨਾਲ ਪ੍ਰੇਮ ਕਰਨਾ ਛੱਡ ਦਿੰਦੀਆਂ, ਆਪਣੇ ਘਰ ਵਾਲਿਆਂ ਨਾਲ। ਗੋਰਿਆਂ ਨੂੰ ਪਤਾ ਸੀ ਕਿ ਜਿੰਨਾ ਚਿਰ ਥੰਮ੍ਹ ਵਰਗਾ ਗੁਰਯੋਧਾ ਜਿੰਦਾ ਹੈ ਨਾ, ਆਪਾਂ ਦੇਖੋ, ਇਹ ਗੋਰਿਆਂ ਦੇ ਸਾਜ਼ਿਸ਼ਾਂ ਬੜੀਆਂ ਤਗੜੀਆਂ ਰਚੀਆਂ। ਸ਼ੇਰੇ ਪੰਜਾਬ ਨੂੰ, ਵੱਡੇ ਤਖਤ ਨੂੰ ਹਿਲਾਉਣ ਵਾਸਤੇ ਤਖਤ ਦੇ ਪਾਵੇ ਪਹਿਲਾਂ ਸੁੱਟੇ ਉਹਨਾਂ ਨੇ। ਪਾਵੇ ਭਾਵ ਥੰਮ੍ਹ ਸੀਗੇ ਸ਼ੇਰੇ। ਇਹ ਕਰਕੇ ਮਹਾਰਾਜ ਪਾਤਸ਼ਾਹ ਕਹਿੰਦੇ, ਸਮਾਂ ਹੋਊਗਾ।
ਕਬਹੂ ਸਬਲ ਮਮ ਖਾਲਸਾ ਹੋਇ ਨਿਬਲ ਫਿਰੰਗੀ।
ਕਬਹੂ ਸਬਲ ਮਮ ਖਾਲਸਾ, ਕਬਹੂ ਨਿਬਲ ਫਿਰੰਗੀ। ਕਦੇ ਖਾਲਸਾ ਕਮਜ਼ੋਰ ਹੋਊਗਾ ਤੇ ਗੋਰਿਆਂ ਦੀ ਫੌਜ ਬਲਵਾਨ ਹੋਵੇਗੀ।
ਕਬਹੂ ਨਿਬਲ ਮਮ ਪੰਥ ਹੋਇ ਸੇ ਸਬਲ ਕੁਰੰਗੀ।
ਕਦੇ ਗੋਰਿਆਂ ਦੇ ਰਾਜ ਵੇਲੇ ਸਿੰਘਾਂ ਦਾ ਇੱਕ ਆਪਣਾ ਥਾਂ ਹੋਊਗਾ।
ਤਹ ਪਾਲਕ ਦੁਇ ਦਿਸ਼ਨ ਕੇ ਮਿਲ ਹੈ ਤਿਸ ਬਾਰੀ।
ਮਹਾਰਾਜ ਪਾਤਸ਼ਾਹ ਕਹਿੰਦੇ, ਦੋਹਾਂ ਦਿਸ਼ਾਵਾਂ ਦੇ ਰਾਜੇ, ਸਿੱਖ ਰਾਜ ਦੇ ਵੀ ਕਰਿੰਦੇ, ਉਧਰੋਂ ਗੋਰਿਆਂ ਦੇ ਕਰਿੰਦੇ ਮਿਲਣਗੇ। ਜਿਵੇਂ ਸ਼ੇਰੇ ਪੰਜਾਬ ਤੇ ਗੋਰਿਆਂ ਦੀ ਸੰਧੀ ਹੋਈ, ਇਧਰੋਂ ਖਾਲਸੇ ਰਾਜ ਦਾ ਰਾਜਾ ਹੋਊਗਾ।